ਅੱਜ 17 ਮਾਰਚ ਨੂੰ ਨਿੱਕਾ ਸਿੱਧੂ ਪੂਰੇ 1 ਸਾਲ ਦਾ ਹੋ ਗਿਆ ਹੈ ਤਾਂ ਅੱਜ ਹਵੇਲੀ ਵਿੱਚ ਨਿੱਕੇ ਸਿੱਧੂ ਦਾ ਪਹਿਲਾ ਜਨਮਦਿਨ ਮਨਾਇਆ ਗਿਆ ਤੇ ਕੇਕ ਵੀ ਕੱਟਿਆ ਗਿਆ। ਇਸ ਮੌਕੇ ਸਿੱਧੂ ਪਰਿਵਾਰ ਦੇ ਨਾਲ ਜਿੱਥੇ ਹੋਰ ਸੱਜਣ ਮਿੱਤਰ ਮੌਜੂਦ ਸਨ, ਉੱਥੇ ਹੀ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ ਵੀ ਮੂਸੇ ਹਵੇਲੀ ਜਨਮਦਿਨ ਦੀਆਂ ਮੁਬਾਰਕਾਂ ਦੇਣ ਪਹੁੰਚੇ। ਤੁਸੀਂ ਵੀ ਦੇਖੋ ਪੂਰੀ ਵੀਡੀਓ ਤੇ ਹੋਰਾਂ ਨਾਲ ਵੀ ਸ਼ੇਅਰ ਕਰਿਓ।
ਲਓ ਜੀ, ਲੈ ਮਾਤਾ ਜੀ, ਆ ਜਾਓ ਫੜ ਲਓ।
ਲੈ ਵੀ ਅੜੀ। ਚਾਕੂ ਫੜਨ
Happy birthday to you. Happy birthday to you. Happy birthday to you. ਲਓ ਜੀ, ਸਾਹਿਬ ਜੀ, ਖਾਓ ਸਾਹਿਬ ਜੀ।
ਤੇ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ।
ਇੱਧਰ
ਅੱਜ ਮਸਾਂ ਲੋਟ ਆਇਆ ਹਾਂ। ਉੱਥੇ ਕੁੜੀਆਂ ਨੂੰ ਤੰਗ ਕਰੀ।
ਹਾਂ, ਇਹ ਵਧੀਆ ਨਾ ਇੱਥੇ ਬੱਲੀ।
ਜਿਹਦੇ ਥੱਪੜ ਮਾਰਿਆ ਕਦੇ ਜਿਹਦੇ ਮਾਰਿਆ।
ਸਾਊਂਡ ਕੀ ਰਹਿੰਦਾ ਸਾਰਾ ਦਿਨ।
ਕਿਤੇ ਨਹੀਂ ਉੱਥੇ ਹੀ ਰੱਖਣਾ ਸਾਰਾ।
ਕੁੱਤਿਆਂ ਨਾਲ ਹੀ ਬੱਟਾ ਚਾਹੀਦਾ ਰਹਿੰਦਾ।